ਜੀ ਐਮਐਲਏ ਸਾਹਿਬ, ਅੱਜ ਦੁੱਗਰੀ ਰੋਡ ਤੇ ਆਏ ਹੋ ਪੈਟ ਲਵਰ ਦੇ।
ਮੈਂ ਕੀ ਕਹਿਣਾ ਚਾਹੋਗੇ ਅੱਜ?
ਸੱਤਿਆ ਸਾਈਂ ਸੇਵਾ ਸਮਿਤੀ ਵੱਲੋਂ ਅੱਜ ਮੈਨੂੰ ਇੱਥੇ ਬੁਲਾਇਆ ਗਿਆ ਸੀ। ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਵਿਸਾਖੀ ਦੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਇਹਨਾਂ ਦਾ ਇੱਕ ਨੇਕ ਮਿਸ਼ਨ ਹੈ। ਇਹ ਜਿਹੜੇ ਬੇਜ਼ੁਬਾਨ ਜਾਨਵਰ ਨੇ, ਚਾਹੇ ਉਹ ਮੱਝ ਹੋਵੇ, ਗਊ ਹੋਵੇ, ਕੁੱਤਾ ਹੋਵੇ, ਕੋਈ ਪੰਛੀ ਹੋਵੇ ਈਵਨ, ਉਹਦੀ ਸੰਭਾਲ ਕਰਦੇ ਨੇ, ਸੇਵਾ ਕਰਦੇ ਨੇ ਅਤੇ ਪੈਸਾ ਆਪਣੇ ਕੋਲੋਂ ਲਾਉਂਦੇ ਨੇ। ਉਹਦੇ ਵਿੱਚ ਇਹਨਾਂ ਨੂੰ ਬਹੁਤ ਸਮੱਸਿਆਵਾਂ ਦਾ ਵੀ ਜਿਹੜਾ ਸਾਹਮਣਾ ਕਰਨਾ ਪੈਂਦਾ। ਉਹਦੇ ਨਾਲ ਇਹਨਾਂ ਨੇ ਮੈਨੂੰ ਅਵੇਅਰ ਕਰਾਇਆ ਅਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਸਰਕਾਰ ਦਾ ਨੁਮਾਇੰਦਾ ਹੋਣ ਨਾਤੇ ਮੈਂ ਇਹਨਾਂ ਨੂੰ ਜਿੰਨੀ ਵੀ ਸਰਕਾਰੀ ਸਹਾਇਤਾ ਇਸ ਕੰਮ ਦੇ ਵਿੱਚ ਲੋੜ ਆ, ਉਹ ਮੈਂ ਦੇਊਂਗਾ। ਅਤੇ ਇੱਕ ਸਾਡੀ ਇੱਕ ਮੀਟਿੰਗ ਦੇ ਵਿੱਚ ਵਿਚਾਰ ਹੋਇਆ ਵੀ ਆਪਾਂ ਕੁੱਤਿਆਂ ਵਾਸਤੇ ਕੋਈ ਨਾ ਕੋਈ, ਜਾਨਵਰਾਂ ਵਾਸਤੇ, ਵਿਸ਼ੇਸ਼ ਕੁੱਤਿਆਂ ਨਹੀਂ, ਜਾਨਵਰਾਂ ਵਾਸਤੇ ਇੱਕ ਕੋਈ ਜਗ੍ਹਾ ਪੰਜ ਸੱਤ ਸੌ ਹਜ਼ਾਰ ਗਜ ਸ਼ਹਿਰ ਦੇ ਨੇੜੇ ਆਪਾਂ ਲੈ ਕੇ ਉੱਥੇ ਇੱਕ ਸੈਂਟਰ ਖੋਲ੍ਹੀਏ ਇਹਨਾਂ ਦੀ ਜਿਹੜੀ ਹੈ ਸੁਸਾਇਟੀ ਦੇ ਸਹਿਯੋਗ ਨਾਲ। ਅਤੇ ਉਹਦੇ ਵਿੱਚ ਇਹਨਾਂ ਨੂੰ ਮੈਂ ਵੀ ਕਿਹਾ ਵੀ ਮੈਂ ਵੀ ਆਪਣੇ ਜਿਹੜੀ ਆ ਨੇਕ ਕਮਾਈ ਵਿੱਚੋਂ ਇਹਨਾਂ ਨੂੰ ਫੰਡ, ਜਿਹੜਾ ਇੱਕ ਵਧੀਆ ਫੰਡ ਮੈਂ ਆਪਣੇ ਕੋਲੋਂ ਦੇਊਂਗਾ, ਜਿਹਦੇ ਕਰਕੇ ਉਹ ਜਿਹੜਾ ਇੱਕ ਸੈਂਟਰ ਚਲਾਈਏ, ਉਹ ਇੱਕ ਮਿਸਾਲ ਹੋਵੇ ਕਿ ਬੇਜ਼ੁਬਾਨਾਂ ਦੀ ਜਿਹੜੀ ਸੇਵਾ ਕਰਨਾ, ਜਿਹੜਾ ਈਸ਼ਵਰ ਦਾ ਆਸ਼ੀਰਵਾਦ ਮਿਲਦਾ, ਉਹ ਲੱਖਾਂ ਕਰੋੜਾਂ ਰੁਪਈਏ ਲਾ ਕੇ ਨਹੀਂ ਮਿਲਦਾ।
ਸਰ, ਲੱਗਦਾ ਸਰਕਾਰ ਨੂੰ ਵੀ ਇੱਦਾਂ ਦੇ ਕੰਮ ਕਰਨਾ ਚਾਹੀਦਾ ਵੀ ਇਹਨਾਂ ਵਾਸਤੇ ਜਗ੍ਹਾ ਲੈ ਕੇ ਦੇਣੀ ਰੱਖਣੀ ਚਾਹੀਦੀ ਹੈ ਬਾਕੀ ਜਾਨਵਰ।
ਕਰਨਾ ਚਾਹੀਦਾ।
ਸਰਕਾਰ ਹੀ ਤੇਰੇ ਕੋਲੇ ਖੜ੍ਹੀ ਇਹ ਗੱਲ ਕਹਿ ਰਹੀ ਹੈ ਕਿ ਇਹ ਇਹ ਕੰਮ ਕਰਨਾ ਚਾਹੀਦਾ।
ਹਾਂਜੀ, ਸਰਕਾਰ ਖੜ੍ਹੀ ਹੋਵੇ ਤਾਂ ਹੀ।
ਇਹਦੇ ਵਿੱਚ ਮੈਂ ਇਹਨਾਂ ਦੀ ਹੈਲਪ ਕਰੂੰਗਾ, ਚਾਹੇ ਮੈਨੂੰ ਜਿਹੜਾ ਆਪਣੇ ਵਿਧਾਇਕ ਦਾ ਨਿੱਜੀ ਫੰਡ ਜਿਹੜਾ ਹੁਣ ਸ਼ੁਰੂ ਕਰਿਆ ਉਹਦੇ ਵਿੱਚੋਂ, ਚਾਹੇ ਮੈਂ ਆਪਣੇ ਪੈਸਿਆਂ ਕੋਲੋਂ, ਚਾਹੇ ਯਾਰ ਦੋਸਤ ਇਕੱਠੇ ਹੋ ਕੇ ਪੈਸੇ ਪਾਈਏ, ਕੁਛ ਇਹ ਸੰਸਥਾ ਪਾਊਗੀ। ਇਹ ਬੜੀ ਜਲਦੀ ਅਸੀਂ ਇਸ ਕੰਮ ਨੂੰ ਇੰਪਲੀਮੈਂਟ ਕਰ ਰਹੇ ਹਾਂ, ਇਹਨੂੰ ਪ੍ਰੈਕਟੀਕਲ ਰੂਪ ਵਿੱਚ ਕਰਾਂਗੇ।
ਮੁਸ਼ਕਲਾਂ ਬਹੁਤ ਆਉਂਦੀਆਂ ਡੋਗ ਨੂੰ, ਬਹੁਤ ਹੁੰਦੀ ਹੈ।
ਬਹੁਤ ਵੱਡੀਆਂ ਮੁਸ਼ਕਲਾਂ ਆਉਂਦੀਆਂ ਘਰਾਂ ਦੇ ਵਿੱਚੋਂ। ਹੁਣ ਉਹਦੇ ਵਿੱਚ ਸਾਨੂੰ ਵੀ ਮੁਸ਼ਕਲਾਂ ਆਉਂਦੀਆਂ ਨੇ, ਕਿਉਂਕਿ ਘਰਾਂ ਵਿੱਚੋਂ, ਕਲੋਨੀ ਵਿੱਚੋਂ ਹਰ ਰੋਜ਼ ਟੈਲੀਫੋਨ ਆਉਂਦਾ ਵੀ ਕੁੱਤਾ ਨੇ ਸਾਨੂੰ ਵੱਢਿਆ ਜੀ, ਕੁੱਤੇ ਚੁਕਾਓ। ਇਹ ਸੰਸਥਾ ਕਹਿੰਦੇ ਵੀ ਅਸੀਂ ਚੱਕਣ ਨਹੀਂ ਦੇਣੇ। ਉਹਦੇ ਨਾਲ ਕਿਤੇ ਨਾ ਕਿਤੇ ਮਨ ਮੁਟਾਵ ਵੀ ਇਹਨਾਂ 'ਚ ਪੈਦਾ ਹੁੰਦੇ ਨੇ, ਕਿਉਂਕਿ ਇਹ ਸੇਵਾ ਕਰਦੇ ਨੇ। ਮੈਂ ਹੰਡਰਡ ਪਰਸੈਂਟ ਉਹਨਾਂ ਦੇ ਨਾਲ, ਅਗਰ ਇਹਨਾਂ ਨੂੰ ਸੇਵਾ ਕਰਨ ਦੇ ਲਈ ਕੋਈ ਨਾ ਕੋਈ ਟਿਕਾਣਾ ਮਿਲ ਜੇ ਤਾਂ ਮੈਂ ਸਮਝਦਾ ਵੀ ਇਸ ਬੇਜ਼ੁਬਾਨਿਆਂ ਵਾਸਤੇ ਇੱਕ ਬਹੁਤ ਵੱਡਾ ਪਰਉਪਕਾਰ ਹੋਊਗਾ।
ਹਾਂਜੀ, ਮੇਰਾ ਨਾਮ ਈਸ਼ਾ ਰਾਏ ਹੈ। ਮੈਂ ਐਨੀਮਲ ਵੈਲਫੇਅਰ ਲਈ ਕੰਮ ਕਰਦੀ ਹਾਂ ਪਿਛਲੇ ਚਾਰ ਸਾਲ ਤੋਂ। ਅੱਜ ਅਸੀਂ ਆਨਰੇਬਲ ਕੁਲਵੰਤ ਸਿੰਘ ਸਿੱਧੂ ਜੀ ਨੂੰ ਇੱਥੇ ਬੁਲਾਇਆ ਸੀਗਾ ਕਿ ਸਾਨੂੰ ਸਪੋਰਟ ਕਰਨ ਇਸ ਕੰਮ 'ਚ, ਇਸ ਮਿਸ਼ਨ 'ਚ, ਤਾਂ ਕਿ ਅਸੀਂ ਵੱਧ ਤੋਂ ਵੱਧ ਜਾਨਵਰਾਂ ਦੀ ਹੈਲਪ ਕਰ ਸਕੀਏ। ਮੈਂ ਰੱਬ ਦੇ ਜੀ ਦੇ ਨਾਮ ਤੋਂ ਆਪਣਾ ਇੰਸਟਾ ਪੇਜ ਵੀ ਚਲਾਉਂਦੀ ਹਾਂ। ਅਸੀਂ ਰੋਜ਼ ਇੱਥੇ ਢਾਈ ਤਿੰਨ ਸੌ ਡੋਗਸ ਦਾ ਖਾਣਾ ਬਣਾਉਂਦੇ ਹਾਂ। ਜਿੰਨੇ ਵੀ, ਸਿਰਫ ਡੋਗਸ ਨਹੀਂ, ਜਿੰਨੇ ਵੀ ਇੰਜਰਡ ਸਿਕ ਐਨੀਮਲਸ ਨੇ, ਉਹਨਾਂ ਦੀ ਮਦਦ ਕਰਦੇ ਹਾਂ, ਉਹਨਾਂ ਦਾ ਟਰੀਟਮੈਂਟ ਕਰਵਾਉਂਦੇ ਹਾਂ। ਸਾਰਾ ਪੈਸਾ ਆਪਣੇ ਕੋਲੋਂ ਲਾਉਂਦੇ ਹਾਂ, ਬਟ ਹੁਣ ਅਸੀਂ ਸਰਕਾਰ ਤੋਂ ਮਦਦ ਚਾਹੁੰਦੇ ਹਾਂ ਤਾਂ ਕਿ ਅਸੀਂ ਵੱਧ ਤੋਂ ਵੱਧ ਸੇਵਾ ਕਰ ਸਕੀਏ। ਕੁਲਵੰਤ ਸਿੰਘ ਸਿੱਧੂ ਜੀ ਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਹੈ ਕਿ ਉਹ ਸਾਡੇ ਨਾਲ ਨੇ, ਇਸ ਕੰਮ 'ਚ ਪੂਰੀ ਮਦਦ ਕਰਨਗੇ।
ਅਸੀਂ ਹੁਣ ਇਹਨਾਂ ਵਾਸਤੇ ਇੱਕ ਸਿਕ ਅਤੇ ਇੰਜਰਡ ਐਨੀਮਲਸ ਵਾਸਤੇ ਇੱਕ ਜਗ੍ਹਾ ਵੀ ਦੇਖ ਰਹੇ ਹਾਂ, ਜਿਹਦੇ 'ਚ ਸਿੱਧੂ ਸਰ ਸਾਨੂੰ ਪੂਰੀ ਸਪੋਰਟ ਕਰਨ ਲਈ ਰੈਡੀ ਹੈ। ਸਾਨੂੰ ਪੂਰਾ ਵਿਸ਼ਵਾਸ ਹੈ ਕਿ ਉਹ ਸਾਡੇ ਨਾਲ ਖੜ੍ਹੇ ਹੈ ਹਰ ਕਦਮ 'ਤੇ। ਇੱਕ ਮੇਰੀ ਸਭ ਤੋਂ ਵੱਡੀ ਰਿਕੁਐਸਟ ਹੈ, ਜੋ ਸ਼ਹਿਰ ਵਿੱਚ ਜਿੰਨੇ ਵੀ ਐਨੀਮਲ ਫੀਡਰਸ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਹਰੈਸਮੈਂਟ ਫੇਸ ਕਰਨੀ ਪੈ ਰਹੀ ਹੈ। ਜਿੱਥੇ ਜਿੱਥੇ ਅਸੀਂ ਖਾਣਾ ਪਾਉਣ ਜਾਂਦੇ ਹਾਂ, ਲੋਕ, ਇੱਕ ਲੋਅ ਬਣਿਆ ਹੋਇਆ, ਸੁਪਰੀਮ ਕੋਰਟ ਵੱਲੋਂ ਲੋਅ ਹੈ ਕਿ ਅਸੀਂ ਫੀਡਿੰਗ ਕਰ ਸਕਦੇ ਹਾਂ ਐਨੀਮਲਸ ਨੂੰ ਓਪਨਲੀ ਜਿੱਥੇ ਮਰਜ਼ੀ, ਬਟ ਸਾਨੂੰ ਇੰਨਾ ਜ਼ਿਆਦਾ ਹਰਾਸ ਕੀਤਾ ਜਾਂਦਾ ਹੈ। ਮੇਰੀ ਇੱਕ ਰਿਕੁਐਸਟ ਹੈ ਸਿੱਧੂ ਸਰ ਦੇ ਥਰੂ ਵੀ ਸਭ ਨੂੰ ਕਿ ਸਾਨੂੰ ਇਹ ਹਰਾਸਮੈਂਟ ਤੋਂ ਰੋ ਲੋਕਾਂ ਨੂੰ ਕਹੋ ਕਿ ਸਾਨੂੰ ਹਰਾਸਮੈਂਟ ਹਰਾਸ ਨਾ ਕੀਤਾ ਜਾਏ। ਸਾਨੂੰ ਫੀਡਿੰਗ ਲਈ ਹਰ ਮਤਲਬ ਉਹ ਰਾਈਟ ਹੈਗਾ ਸਾਨੂੰ ਸਾਨੂੰ ਫੀਡਿੰਗ ਲਈ ਰਾਈਟ ਸਾਡਾ ਉਹ ਯੂਜ਼ ਕਰਨ ਦਿੱਤਾ ਜਾਏ। Thank you. ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਵੱਧ ਤੋਂ ਵੱਧ ਸੇਵਾ ਸਾਰੇ ਕਰਨ, ਜਿੱਦਾਂ ਅਸੀਂ ਬੇਜ਼ੁਬਾਨਾਂ ਦੀ ਸੇਵਾ ਕਰਦੇ ਹਾਂ।
ਮੈਡਮ, ਸਰਕਾਰ ਨੂੰ ਵੀ ਚਾਹੀਦਾ ਵੀ ਇੱਦਾਂ ਦੇ ਕੋਈ ਹਸਪੀਟਲ ਜਾਂ ਇਹਨਾਂ ਦਾ ਸੈਂਟਰ ਖੋਲ੍ਹਣਾ ਚਾਹੀਦਾ ਇੱਕ।
ਬਿਲਕੁਲ, ਸਰਕਾਰੀ ਹੋਸਪਿਟਲ ਬਿਲਕੁਲ ਚਾਹੀਦੇ ਆ, ਵੱਧ ਤੋਂ ਵੱਧ ਚਾਹੀਦੇ ਆ, ਕਿਉਂਕਿ ਜਿਵੇਂ ਹੁਣ ਸਾਡੇ ਕੋਲ ਕੋਈ ਵੀ ਇੰਜਰਡ ਕੇਸ ਆਉਂਦਾ, ਕੋਈ ਟਿਊਮਰ ਦਾ ਕੇਸ ਆ ਗਿਆ ਸਪੋਜ਼, ਮੇਰੇ ਕੋਲ ਹੁਣ ਵੀ ਕੇਸ ਆਇਆ ਹੋਇਆ, ਸੱਤ ਹਜ਼ਾਰ ਰੁਪਏ ਇਲਾਜ ਦਾ ਖਰਚਾ। ਅਸੀਂ ਹਰ ਜਾਨਵਰ 'ਤੇ, ਇੱਕ ਇੱਕ ਜਾਨਵਰ 'ਤੇ ਸੱਤ ਤੋਂ ਦਸ ਹਜ਼ਾਰ ਰੁਪਇਆ ਖਰਚਾ ਆਪਣੀ ਪੋਕਿਟ 'ਚੋਂ ਨਹੀਂ ਕਰ ਸਕਦੇ। ਹੁਣ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਸਾਡੀ ਇਲਾਜ ਵਿੱਚ ਵੀ ਮਦਦ ਕੀਤੀ ਜਾਏ, ਸਰਕਾਰੀ ਹੋਸਪਿਟਲ ਵਧੀਆ ਫੈਸਿਲਿਟੀਜ਼ ਨਾਲ ਖੋਲ੍ਹੇ ਜਾਣ, ਤਾਂ ਕਿ ਇਹ ਵੀ ਰੱਬ ਦੇ ਜੀਅ ਹੈ ਬਣਾਏ ਹੋਏ, ਇਹ ਵੀ ਉਸੇ ਰੱਬ ਨੇ ਭੇਜਿਆ ਜਿਸ ਰੱਬ ਨੇ ਇਨਸਾਨ ਨੂੰ ਧਰਤੀ 'ਤੇ ਭੇਜਿਆ, ਇਹ ਜਾਨਵਰਾਂ ਨੂੰ ਵੀ ਉਸੇ ਰੱਬ ਨੇ ਹੀ ਭੇਜਿਆ। ਤਾਂ ਪਲੀਜ਼ ਇਹਨਾਂ ਦੀ ਵੀ ਪ੍ਰੋਪਰ ਕੇਅਰ, ਇਹਨਾਂ ਨੂੰ ਵੀ ਉਹੀ ਪਿਆਰ, ਕੇਅਰ, ਖਾਣਾ, ਹਰ ਚੀਜ਼ ਇਹਨਾਂ ਨੂੰ ਵੀ ਉਹੀ ਨੀਡ ਹੈ। ਸਰਕਾਰ ਵੱਲੋਂ ਪੂਰੀ ਮੰਗ ਇਹੀ ਹੈ ਕਿ ਇਹਨਾਂ ਲਈ ਵੱਡੇ ਤੋਂ ਵੱਡੇ ਹਸਪਤਾਲ ਖੋਲ੍ਹੇ ਜਾਣ, ਅੱਛੇ ਤੋਂ ਅੱਛੇ ਸ਼ੈਲਟਰਸ ਇਹਨਾਂ ਲਈ ਹੋਣ, ਤਾਂ ਕਿ ਕੋਈ ਵੀ ਬਿਮਾਰ ਜਾਨਵਰ ਹੈ ਉਹ ਆਪਣਾ ਉੱਥੇ ਆਰਾਮ ਨਾਲ ਆਪਣੀ ਜ਼ਿੰਦਗੀ ਜੀ ਸਕੇ।
ਹਾਂ, ਜਿਹੜਾ ਡੋਗ ਵੱਢਦੇ ਵੀ ਆ ਲੋਕਾਂ ਨੂੰ।
ਡੋਗ ਦੇਖੋ, ਜਿਹੜੇ ਡੋਗ ਵੱਢਦੇ ਆ ਉਹਨਾਂ ਦਾ ਇੱਕ ਬ- ਬੜੀ ਸਾਈਕੋਲੋਜੀ ਹੈ, ਡੋਗਸ ਨੂੰ ਸਮਝਣ ਦੀ ਲੋੜ ਹੈ। ਡੋਗ ਜਦੋਂ ਅੰਦਰੋਂ ਠੀਕ ਨਹੀਂ ਹੁੰਦਾ, ਕੋਈ ਵੀ ਡੋਗ ਅਨਵੈਲ ਹੁੰਦਾ ਜਾਂ ਜਦੋਂ ਡੋਗ ਭੁੱਖਾ ਹੁੰਦਾ, ਉਦੋਂ ਵੱਢੇਗਾ। ਜਾਂ ਫਿਰ ਦੇਖੋ, ਆਪਾਂ ਦੇਖਦੇ ਹਾਂ ਜਿੰਨੇ ਵੀ ਕੂੜਾ ਚੱਕਣ ਵਾਲੇ ਆਉਂਦੇ ਆ, ਉਹ ਤੁਸੀਂ ਕਿਤੇ ਵੀ ਨੋਟਿਸ ਕਰੋਗੇ, ਲੋਕੀ ਨਾ ਇਹਨਾਂ ਨੂੰ ਜਾ ਕੂੜਾ ਚੱਕਣ ਵਾਲੇ ਮੋਸਟਲੀ ਨਾਈਨਟੀ ਪਰਸੈਂਟ ਅਸੀਂ ਖੁਦ ਦੇਖਦੇ ਹਾਂ ਕਿ ਕੂੜਾ ਚੱਕ ਕੇ ਆਪਣਾ ਜਾਂਦੇ ਆ, ਇਹਨਾਂ ਨੂੰ ਸੋਟੀ, ਡੰਡਾ, ਪੱਥਰ ਕੁਛ ਨਾ ਕੁਛ ਮਾਰ ਕੇ ਜਾਂਦੇ ਆ। ਉਹ ਤਾਂ ਮਾਰ ਕੇ ਨਿਕਲ ਗਏ, ਪਰ ਉਹ ਡੋਗ ਨੇ ਉਸੀ ਇੱਕ ਇਮੇਜ ਬਣਾ ਲਈ ਕਿ ਇਨਸਾਨ ਲੰਘਿਆ ਸੀ, ਮੈਨੂੰ ਮਾਰ ਕੇ ਗਿਆ ਸੀ, ਉਹ ਅਗਲੇ ਇਨਸਾਨ ਨੂੰ ਪੈਂਦੇ ਆ। ਤਾਂ ਇਹ ਸਰਕਲ ਔਰ ਇਹ ਸਾਈਕਲ ਕਦੇ ਖਤਮ ਹੀ ਨਹੀਂ ਹੋ ਰਿਹਾ। ਤਾਂ ਦੇਖੋ, ਇਨਸਾਨ ਨੂੰ ਰੱਬ ਨੇ ਦਿਮਾਗ ਦਿੱਤਾ, ਜਾਨਵਰ ਨੂੰ ਇਸ ਤਰ੍ਹਾਂ ਦਾ ਦਿਮਾਗ ਨਹੀਂ ਦਿੱਤਾ। ਇਨਸਾਨ ਨੂੰ ਚਾਹੀਦਾ ਕਿ ਅਸੀਂ ਇਸ ਚੀਜ਼ ਨੂੰ ਖਤਮ ਕਰੀਏ ਅਤੇ ਇਹਨਾਂ ਨੂੰ ਨਫ਼ਰਤ ਨਾ ਕਰਕੇ ਇਹਨਾਂ ਨੂੰ ਵੀ ਪਿਆਰ ਦਈਏ। ਤੁਸੀਂ ਦੇਖੋ, ਹਰ ਮੁਹੱਲੇ 'ਚ ਇੱਕ ਘਰ ਇੱਕ ਡੋਗ ਦੀ ਜ਼ਿੰਮੇਵਾਰੀ ਲੈ ਲੇ ਕਿ ਇੱਕ ਡੋਗ ਨੂੰ ਮੈਂ ਇੱਕ ਟਾਈਮ ਦਾ ਖਾਣਾ ਦੇਣਾ, ਕਦੀ ਅਸੀਂ ਰਿਟਨ ਗਰੰਟੀ ਦਿੰਦੇ ਹਾਂ, ਡੋਗ ਵੱਢੇਗਾ ਨਹੀਂ। ਜਦੋਂ ਡੋਗ ਭੁੱਖਾ ਨਹੀਂ ਹੋਏਗਾ, ਜਦੋਂ ਡੋਗ ਅੰਦਰੋਂ ਬਿਮਾਰ ਨਹੀਂ ਹੋਏਗਾ, ਕਦੀ ਵੀ ਨਹੀਂ ਡੋਗ ਵੱਢਦਾ। ਬਸ ਇਹ ਸਾਈਕੋਲੋਜੀ ਸਮਝਣ ਦੀ ਲੋੜ ਹੈ।
Thank you.
Raka Sabharwal.
ਆ ਜਾਓ ਗੁੜੀਆ, ਇੱਧਰ ਆ ਜਾ।
ओम श्री साई राम। सत्य साई सेवा सेमा समिति की तरफ से आज हम आदरणीय मिस्टर कुलवंत सिंह सिद्धू जी का बहुत बहुत शुक्राना करेंगे। जो मिशन हम करना चाहते हैं, जो जी जान जानवर जो बोल नहीं सकते पर हमारी सेवा लेने के बाद उनकी आंखें बोलती हैं, तो हम चाह रहे थे कि इनकी सेवा हो, इनकी स्टेरलाइजेशन हो, आसपास जितने भी हों सभी को एंटी रैबीज़ का इंजेक्शन लग सके ताकि वो कोई बीमारी ना फैला सके। अगर हम सब मिलकर इनसे प्यार करेंगे तो ज़रूर जानवर भी हमसे प्यार करेंगे। सर, आप यहाँ आए, आपने हमारी फरियाद सुनी और हमें पक्का पता है कि आप हमारा साथ देंगे ताकि लुधियाना वासी सभी इन जानवरों के साथ प्रेम करेंगे, ना कि कोई नफ़रत कर सकेंगे। सायरा।